ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਪਿਆਰਿਓ, ਅੱਜ ਨਵੇਂ ਇਤਿਹਾਸ ਨਾਲ ਜੁੜੀਏ। ਇਤਿਹਾਸ ਹੈ ਭਗਤ ਪੀਪਾ ਜੀ। ਭਗਤ ਪੀਪਾ ਇੱਕ ਪ੍ਰਸਿੱਧ ਭਗਤ ਹੋਏ ਨੇ, ਜੋ ਭਗਤੀ ਲਹਿਰ ਦੇ ਪ੍ਰਮੁੱਖ ਸੰਤਾਂ ਵਿੱਚੋਂ ਇੱਕ ਸਨ। ਇਹ ਜਨਮ ਤੋਂ ਭਗਤ ਨਹੀਂ ਸਨ। ਇਹਨਾਂ ਦਾ ਜਨਮ ਚੌਦਾਂ ਸੌ ਅੱਠ ਈਸਵੀ ਵਿੱਚ ਰਾਜਸਥਾਨ ਵਿੱਚ ਕੋਟਾ ਤੋਂ ਪੰਤਾਲੀ ਮੀਲ ਪੂਰਬ ਗਗੜੂਗੜ੍ਹ ਰਿਆਸਤ ਵਿੱਚ ਹੋਇਆ, ਜਿੱਥੇ ਇਹਨਾਂ ਦੇ ਪਿਤਾ ਰਾਜਾ ਸਨ ਔਰ ਚੰਗਾ ਰਾਜ ਭਾਗ ਚਲਾਉਂਦੇ ਸਨ। ਬਾਅਦ ਦੇ ਵਿੱਚ ਆਪ ਵੀ ਰਾਜੇ ਬਣੇ ਔਰ ਇਹਨਾਂ ਦੀਆਂ ਉਸ ਟਾਈਮ ਤੇ ਬਾਰਾਂ ਰਾਣੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਰਾਣੀ ਪਤਨੀ ਸੀਤਾ, ਜਿਸ ਨੇ ਭਗਤ ਜੀ ਦਾ ਅੰਤਮ ਸਮੇਂ ਤੱਕ ਸਾਥ ਨਿਭਾਇਆ ਤੇ ਇੱਕ ਪੁੱਤਰ ਰਾਜਾ ਦਵਾਰਕਾ ਦਾਸ ਸੀ। ਭਗਤ ਪੀਪਾ ਜੀ ਸ਼ੁਰੂ ਵਿੱਚ ਦੁਰਗਾ ਦੇ ਪੁਜਾਰੀ ਸਨ, ਪਰ ਉਹਨਾਂ ਦੀ ਤ੍ਰਿਪਤੀ ਨਹੀਂ ਹੋਈ। ਉਸ ਵੇਲੇ ਦੇ ਰਾਜੇ ਦੇ ਉਹਨਾਂ ਦੇ ਅਹਿਲਕਾਰ ਆਪਣੇ ਸੁੱਖਾਂ ਲਈ ਪਰਜਾ ਉੱਪਰ ਹਰ ਕਿਸਮ ਦੇ ਜ਼ੁਲਮ ਕਰਦੇ ਸੀ, ਪਰ ਉਹਨਾਂ ਵਿੱਚੋਂ ਕੁਝ ਚੰਗੀਆਂ ਰੂਹਾਂ ਵੀ ਸਨ। ਭਗਤ ਪੀਪਾ ਜੀ ਦਾ ਝੁਕਾਓ ਸ਼ਾਨੋ ਸ਼ੌਕਤ ਵਿੱਚ ਰਹਿਣ ਦੇ ਬਾਵਜੂਦ ਵੀ ਅਧਿਆਤਮਕ ਵੱਲ ਸੀ। ਬਚਪਨ ਤੋਂ ਹੀ ਇੱਕ ਵੈਰਾਗੀ ਸਨ। ਸਾਧੂ ਜੋਗੀਆਂ ਸੰਨਿਆਸੀਆਂ ਦੀ ਸੇਵਾ ਕਰਨ ਦੀ ਲਗਨ ਸੀ। ਬਾਹਰ ਦੀ ਹਰ ਖੁਸ਼ੀ ਇਹਨਾਂ ਦੇ ਕੋਲ ਸੀ, ਪਰ ਇਹਨਾਂ ਦੀਆਂ ਮਨ ਦੀਆਂ ਲੋੜਾਂ ਕੁਝ ਹੋਰ ਸਨ। ਇਹਨਾਂ ਦਾ ਮਨ ਹਮੇਸ਼ਾ ਆਤਮਿਕ ਖੁਸ਼ੀ ਦੀ ਤਲਾਸ਼ ਦੇ ਵਿੱਚ ਭਟਕਿਆ ਰਹਿੰਦਾ ਸੀ। ਇੱਕ ਵਾਰੀ ਇੱਕ ਸਾਧੂਆਂ ਦੀ ਮੰਡਲੀ ਉਹਨਾਂ ਦੇ ਰਾਜ ਵਿੱਚ ਆਈ। ਉਹਨਾਂ ਨੇ ਭਜਨ ਕੀਰਤਨ ਕੀਤਾ। ਉਹਨਾਂ ਦੇ ਚਿਹਰੇ ਦਾ ਨੂਰ ਦੇਖ ਕੇ ਭਗਤ ਜੀ ਨੇ ਉਹਨਾਂ ਤੋਂ ਪੁੱਛਿਆ ਕਿ ਮੇਰੇ ਕੋਲ ਦੁਨੀਆ ਦੀ ਹਰ ਚੀਜ਼ ਹੈ, ਪਰ ਫਿਰ ਵੀ ਹਮੇਸ਼ਾ ਅਸ਼ਾਂਤ ਕਿਉਂ ਰਹਿੰਦਾ ਹਾਂ? ਤੁਹਾਡੇ ਕੋਲ ਕੁਝ ਨਹੀਂ, ਖਾਲੀ ਹੱਥਾਂ ਨਾਲ ਵੀ ਤੁਸੀਂ ਖੁਸ਼ ਤੇ ਸ਼ਾਂਤ ਹੋ, ਇਹਦਾ ਕਾਰਨ ਕੀ ਹੈ? ਸਾਧੂਆਂ ਨੇ ਕਿਹਾ, ਉਹਨਾਂ ਨੂੰ ਭਗਤ ਰਾਮਾਨੰਦ ਜੀ ਦੀ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ, ਆਪ ਜੀ ਵੀ ਰਾਮਾਨੰਦ ਜੀ ਕੋਲ ਜਾਓ।
ਭਗਤ ਪੀਪਾ ਜੀ ਆਪਣੀਆਂ ਬਾਰਾਂ ਰਾਣੀਆਂ, ਰਥ, ਹਾਥੀ, ਘੋੜੇ, ਨੌਕਰ ਚਾਕਰਾਂ ਸਮੇਤ ਮਹਿਲਾਂ ਵਾਲੀ ਸ਼ਾਨ ਸ਼ੌਕਤ ਨਾਲ ਭਗਤ ਰਾਮਾਨੰਦ ਜੀ ਦੇ ਕੋਲ ਪਹੁੰਚ ਗਏ। ਭਗਤ ਪੀਪਾ ਜੀ ਨੇ ਬਾਹਰ ਖੜੇ ਸੇਵਕ ਨੂੰ ਭਗਤ ਰਾਮਾਨੰਦ ਜੀ ਨੂੰ ਮਿਲਣ ਵਾਸਤੇ ਕਿਹਾ। ਉਹਨਾਂ ਨੇ ਮਨਾ ਕਰ ਦਿੱਤਾ, ਇਹ ਕਹਿ ਕੇ ਕਿ ਫਕੀਰਾਂ ਦਾ ਰਾਜਿਆਂ ਮਹਾਰਾਜਿਆਂ ਨਾਲ ਕੋਈ ਕੰਮ ਨਹੀਂ। ਉਹਨੇ ਫਿਰ ਦੁਬਾਰਾ ਸੁਨੇਹਾ ਮੈਸੇਜ ਭੇਜਿਆ, ਰਾਜਾ ਮੈਂ ਜ਼ਰੂਰ ਹਾਂ, ਪਰ ਮੈਂ ਆਪ ਜੀ ਦਾ ਸੇਵਕ ਬਣਨਾ ਚਾਹੁੰਦਾ ਹਾਂ, ਮੈਂ ਆਪ ਜੀ ਤੋਂ ਗਿਆਨ ਪ੍ਰਾਪਤ ਕਰਨਾ ਚਾਹੁੰਦਾ ਹਾਂ। ਅਚਨਚੇਤ ਹੀ ਭਗਤ ਰਾਮਾ ਜੀ ਦੇ ਮੂੰਹ ਦੇ ਵਿੱਚੋਂ ਇਹ ਗੱਲ ਨਿਕਲੀ, ਜਾ ਖੂਹ ਦੇ ਵਿੱਚ ਛਾਲ ਮਾਰ ਦੇ। ਪੀਪਾ ਜੀ ਜਵਾਬ ਸੁਣ ਕੇ ਆਪਣੇ ਸਾਰੇ ਹਾਥੀ, ਘੋੜੇ, ਰਥ, ਰਾਣੀਆਂ ਸਭ ਕੁਝ ਵਾਪਸ ਭੇਜ ਦਿੱਤਾ, ਪਰ ਉਹਨਾਂ ਦੀ ਇੱਕ ਰਾਣੀ ਜਿਹਦਾ ਨਾਮ ਸੀਤਾ ਸੀ ਵਾਪਸ ਨਹੀਂ ਗਈ, ਇਹ ਕਹਿ ਕੇ ਕਿ ਪਤੀ ਤੋਂ ਬਿਨਾਂ ਮਹਿਲਾ ਦੀ ਸ਼ਾਨੋ ਸ਼ੌਕਤ ਕਿਸ ਕੰਮ ਦੀ। ਸਾਰੀ ਦੌਲਤ ਜੋ ਨਾਲ ਲੈ ਕੇ ਆਏ ਸੀ, ਆਪਣੇ ਤੇ ਸੀਤਾ ਦੇ ਗਹਿਣੇ ਸਭ ਗਰੀਬਾਂ ਵਿੱਚ ਵੰਡ ਦਿੱਤੇ ਔਰ ਰਾਮਾਨੰਦ ਜੀ ਦੇ ਹੁਕਮ ਅਨੁਸਾਰ ਖੂਹ ਵਿੱਚ ਛਾਲ ਮਾਰਨ ਵਾਸਤੇ ਦੌੜ ਪਏ। ਔਰ ਇਹ ਖੂਹ ਜਿਹੜਾ ਸੀ, ਜਿਸ ਜਗ੍ਹਾ ਤੇ ਰਾਮਾਨੰਦ ਜੀ ਰਹਿੰਦੇ ਸਨ, ਉਹਨਾਂ ਦਾ ਮੱਠ ਸੀ, ਉੱਥੋਂ ਪਿਆਰਿਓ ਘੱਟੋ ਘੱਟ ਦੋ ਸੌ ਤਿੰਨ ਸੌ ਗਜ ਦੀ ਦੂਰੀ ਤੇ ਖੂਹ ਸੀ। ਜਿਸ ਵੇਲੇ ਭਗਤ ਪੀਪਾ ਜੀ ਨੇ ਉੱਥੋਂ ਭੱਜਣਾ ਜਾਰੀ ਕੀਤਾ, ਇੰਨੇ ਚਿਰ ਨੂੰ ਰਾਮਾਨੰਦ ਜੀ ਅੰਤਰ ਧਿਆਨ ਸਨ, ਸਭ ਕੁਝ ਵੇਖਿਆ। ਪੀਪਾ ਜੀ ਨੂੰ ਖੂਹ ਵਿੱਚ ਡਿੱਗਣ ਤੋਂ ਬਚਾਉਣ ਵਾਸਤੇ ਮਨ ਦੇ ਵਿੱਚ ਆਇਆ ਕਿ ਮੈਂ ਕੀ ਕਹਿ ਬੈਠਾ। ਤੇ ਪਿਆਰਿਓ ਭਗਤ ਰਾਮਾਨੰਦ ਜੀ ਨੇ ਆਪਣੇ ਜੋ ਚੇਲੇ ਖੂਹ ਦੇ ਉੱਤੇ ਇਸ਼ਨਾਨ ਕਰ ਰਹੇ ਸੀ, ਉਹਨਾਂ ਨੂੰ ਉੱਚੀ ਆਵਾਜ਼ ਵਿੱਚ ਕਿਹਾ ਕਿ ਇਹਨਾਂ ਨੂੰ ਖੂਹ ਦੇ ਵਿੱਚੋਂ ਡਿੱਗਣ ਨਹੀਂ ਦੇਣਾ। ਔਰ ਜਿਸ ਵੇਲੇ ਪੀਪਾ ਜੀ ਲਾਗੇ ਗਏ ਖੂਹ ਦੇ, ਅੱਗੋਂ ਰਾਮਾਨੰਦ ਜੀ ਦੇ ਚੇਲਿਆਂ ਨੇ ਉਹਨਾਂ ਨੂੰ ਫੜ ਲਿਆ ਔਰ ਭਗਤ ਰਾਮਾਨੰਦ ਜੀ ਦੇ ਚੇਲੇ ਬਣ ਗਏ। ਰਾਜ ਭਾਗ ਛੱਡ ਕੇ ਅਧਿਆਤਮਕ ਜਿਗਿਆਸਾ ਦੀ ਤ੍ਰਿਪਤੀ ਲਈ ਤੀਰਥਾਂ ਦੀ ਯਾਤਰਾ ਤੇ ਨਿਕਲ ਪਏ। ਬਾਣੀ ਰਚਦੇ, ਪ੍ਰਭੂ ਦੇ ਗੁਣਾਂ ਦਾ ਗਾਇਨ ਕਰਦੇ, ਲੋੜਵੰਦਾਂ ਦੀ ਸੇਵਾ ਕਰਦੇ।
ਦਵਾਰਕਾਪੁਰੀ ਦੀ ਯਾਤਰਾ ਸਮੇਂ ਇੱਕ ਮਿੱਤਰ ਦੀ ਸਹਾਇਤਾ ਕਰਨ ਲਈ ਦੋਨੋਂ ਪਤੀ ਪਤਨੀ ਨੇ ਨੱਚ ਗਾ ਕੇ ਵਜਾ ਕੇ ਧਨ ਇਕੱਠਾ ਕੀਤਾ। ਇਸ ਘਟਨਾ ਦੀ ਯਾਦ ਵਿੱਚ ਇੱਥੇ ਪੀਪਾ ਵਤ ਨਾਂ ਦਾ ਮੱਠ ਬਣਿਆ ਹੋਇਆ ਹੈ। ਗਗਰੋਗੜ੍ਹ ਵਿੱਚ ਅੱਜ ਵੀ ਉਹਨਾਂ ਦੀ ਗੱਦੀ ਕਾਇਮ ਹੈ। ਤੀਰਥ ਯਾਤਰਾ ਤੋਂ ਬਾਅਦ ਫਿਰ ਵੀ ਇਹ ਆਪਣੀ ਪਤਨੀ ਸੀਤਾ ਦੇ ਨਾਲ ਟੋਡਾ ਨਗਰ ਰਾਜਸਥਾਨ ਦੇ ਇੱਕ ਮੰਦਰ ਵਿੱਚ ਰਹਿਣ ਲੱਗੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪ ਜੀ ਦੀ ਰਚਨਾ ਆਪ ਜੀ ਦੇ ਪੋਤਰੇ ਅਨੰਤ ਦਾਸ ਦੇ ਕੋਲੋਂ ਟੋਡਾ ਨਗਰ ਵਿਖੇ ਪ੍ਰਾਪਤੀ ਕੀਤੀ ਸੀ। ਇਸ ਗੱਲ ਦਾ ਪ੍ਰਮਾਣ ਅਨੰਤ ਦਾਸ ਦੁਆਰਾ ਲਿਖੀ ਪਰਚਾਈ ਦੇ ਪੰਜਵੇਂ ਪ੍ਰਸੰਗ ਤੋਂ ਮਿਲਦਾ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਪੰਜਨਦ ਪੰਜਾਬ ਤੋਂ ਇੱਕ ਨੌਜਵਾਨ ਸੰਤ ਨੇ ਰਚਨਾ ਉਹਨਾਂ ਪਾਸੋਂ ਲਈ। ਇਸ ਰਚਨਾ ਨੂੰ ਬਾਅਦ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਗ੍ਹਾ ਦਿੱਤੀ। ਆਓ ਆਪ ਜੀ ਸਰਵਣ ਕਰੋ। ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਛੇ ਸੌ ਪਚਾਸੀ ਤੇ ਸੁਭਾਏ ਮਾਨ ਹੈ। ਪੀਪਾ ਪ੍ਰਣਮੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਪੀਪਾ ਪਰਮ ਤਤ ਦੀ ਆਰਾਧਨਾ ਕਰਦਾ ਹੈ, ਜਿਸ ਦੇ ਦਰਸ਼ਨ ਪੂਰਨ ਸਤਿਗੁਰੂ ਦੁਆਰਾ ਕੀਤੇ ਜਾ ਸਕਦੇ ਨੇ। ਭਗਤ ਪੀਪਾ ਜੀ ਦੀ ਰਚਨਾ ਵਿੱਚ ਅਵਤਾਰਵਾਦ ਦੀ ਥਾਂ ਨਿਰਗੁਣ ਨਿਰੰਕਾਰ ਪ੍ਰਮਾਤਮਾ ਦੀ ਉਪਾਸਨਾ ਕੀਤੀ ਤੇ ਗੁਰੂ ਜੀ ਦੇ ਮਹੱਤਵ ਉੱਤੇ ਜ਼ੋਰ ਦਿੱਤਾ ਗਿਆ। ਪੀਪਾ ਜੀ ਦੇ ਨਾਂ ਨਾਲ ਸੰਬੰਧਿਤ ਦੋ ਪੋਥੀਆਂ ਸ਼੍ਰੀ ਪੀਪਾ ਜੀ ਦੀ ਬਾਣੀ ਅਤੇ ਸਰਬ ਗੁਣਕਾ ਦਾ ਜ਼ਿਕਰ ਮਿਲਦਾ ਹੈ, ਪਰ ਅਜੇ ਤੱਕ ਇਸ ਦੀ ਉਚਿਤ ਢੰਗ ਨਾਲ ਸਥਾਪਨਾ ਨਹੀਂ ਹੋਈ। ਆਪਣੇ ਸੱਤ ਰਾਗਾਂ ਵਿੱਚ ਇੱਕੀ ਪੌੜੀਆਂ ਤੇ ਗਿਆਰਾਂ ਸਾਖੀਆਂ ਦੋਹਰਿਆਂ ਦੀ ਰਚਨਾ ਕੀਤੀ ਦੱਸੀ ਜਾਂਦੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਧਨਾਸਰੀ ਰਾਗ ਵਿੱਚ ਅੰਗ ਛੇ ਸੌ ਪਚਾਨਵੇਂ ਵਿੱਚ ਸੰਕਲਿਤ ਇੱਕ ਸ਼ਬਦ ਮਿਲਦਾ ਹੈ, ਜਿਸ ਵਿੱਚ ਰਹਾਉ ਦੀਆਂ ਦੋ ਤੁਕਾਂ ਤੋਂ ਇਲਾਵਾ ਦੋ ਦੋ ਤੁਕਾਂ ਤੇ ਦੋ ਦੋ ਪਦੇ ਹਨ। ਉਹਨਾਂ ਦੀ ਭਾਸ਼ਾ ਉੱਤੇ ਰਾਜਸਥਾਨੀ ਪ੍ਰਭਾਵ ਸਾਫ਼ ਨਜ਼ਰ ਆਉਂਦਾ ਹੈ। ਆਓ ਸਰਵਣ ਕਰੀਏ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨੈਵੇਦਾ ਕਾਇਓ ਪੂਜੋ ਪਾਤੀ। ਕਾਇਆ ਬਹੁ ਖੰਡ ਖੋਜਤੇ ਨਵ ਰਿੱਧ ਪਾਈ, ਨਾ ਕਛ ਆਇਬੋ ਨਾ ਕਛ ਜਾਇਬੋ। ਰਾਮ ਕੀ ਦੁਹਾਈ। ਰਹਾਉ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਪੀਪਾ ਪਰਮੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੇ। ਇਹ ਆਪ ਜੀ ਦੀ ਬਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਸੋ ਪਿਆਰਿਓ, ਕਿੱਡੇ ਮਹਾਨ ਤਰੀਕੇ ਦੇ ਨਾਲ ਉਹਨਾਂ ਨੇ ਲਕਸ਼ ਖਿੱਚਿਆ ਹੈ ਕਿ ਜੋ ਸਾਨੂੰ ਬ੍ਰਹਿਮੰਡ ਦੇ ਵਿੱਚ ਨਜ਼ਰ ਆ ਰਿਹਾ ਹੈ, ਉਹ ਸਾਰਾ ਸਾਡੇ ਪਿੰਡੇ ਦੇ ਵਿੱਚ, ਸਾਡੇ ਸਰੀਰ ਦੇ ਵਿੱਚ ਹੈ। ਸਤਿਗੁਰੂ ਦਾ ਸਾਰਾ ਦਿੱਤਾ ਹੋਇਆ ਖਜ਼ਾਨਾ ਸਾਡੇ ਸਰੀਰ ਦੇ ਵਿੱਚ ਨਜ਼ਰ ਆਉਂਦਾ ਹੈ। ਸੋ ਇਹ ਸੀ ਪਿਆਰਿਓ ਭਗਤ ਪੀਪਾ ਜੀ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।